ਪੱਟੀ ਕਾਨਫਰੈਂਸੀ ਦਾ ਹਿੱਸਾ ਸੀਗਾ ਤੇ ਇਹ ਵੀ ਜਿਹੜਾ ਹੈਗਾ ਇਹ ਅਨਗਹਿਲੀ ਦਾ ਹਿੱਸਾ ਬਹੁਤ ਵੱਟੀ ਅਨਗਹਿਲੀ ਕੀਤੀ ਹੈ ਪਾਇਆ ਜਾਂ ਲਾਪਰਵਾਹੀ ਕਹਿ ਤੀ ਕੀਤੀ ਹੈ ਜਿਹੜਾ ਡੈਮ ਪ੍ਰਬੰਧਨ ਹੈ ਚਾਹੇ ਉਹ ਪੌਂਗ ਡੈਮ ਹੈ ਜਾਂ ਪਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਆਪਣਾ ਰੋਮਾ ਚਲਦੇ ਵਿੱਚ ਕਿਉਂਕਿ ਪ੍ਰੋਟੋਕਾਲ ਹੈ ਇੱਕ ਤਾਂ ਕਿ ਉਸ ਪ੍ਰੋਟੋਕਾਲ ਨੂੰ ਲੱਗਦਾ ਕਿਤੇ ਨਾ ਕਿਤੇ ਫਾਲੋ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਜਿੰਨਾ ਪਾਣੀ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਸੀ ਬਾਰਿਸ਼ਾਂ ਤੋਂ ਪਹਿਲਾਂ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਪਤਾ ਨਹੀਂ ਸੀ ਲੱਗਦਾ ਕਿ ਬਾਰਿਸ਼ ਕਿੰਨੀ ਹੋਣੀ ਹੈ ਕਦੋਂ ਹੋਣੀ ਹੈ ਲੇਕਿਨ ਹੁਣ ਟੈਕਨੋਲੋਜੀ ਦਾ ਜੋਗ ਹੈ ਮੌਸਮ ਵਿਭਾਗ ਹੈ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਇਸ ਸਾਲ ਮੌਨਸੂਨ ਜਿਹੜੀ ਹੈ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਇਹਨਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀ ਕਿ ਡੈਮਾਂ ਤੋਂ ਪਾਣੀ ਜਿਹੜਾ ਕਾਫੀ ਰਿਲੀਜ਼ ਕਰਨਾ ਚਾਹੀਦਾ ਸੀ ਇਹਨਾਂ ਨੂੰ ਪਤਾ ਸੀ ਬਾਰਿਸ਼ ਹੋਏਗੀ ਤੇ ਪਾਣੀ ਹੋਰ ਆਏਗਾ ਤੇ ਇਹਨਾਂ ਨੂੰ ਕਾਫੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ ਤੇ ਦੂਜਾ ਪੰਜਾਬ ਸਰਕਾਰ ਜਿਹੜਾ ਜਿਹੜੀਆਂ ਸਾਡੀਆਂ ਗਰਾਊਂਡ ਸਟੇਟਾਂ ਨੇ ਤੇ ਜਿਹਦੇ ਵਿੱਚ ਅਸੀਂ ਪੰਜਾਬ ਪੰਜਾਬ ਸਟੇਟ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਣਕਾਰੀ ਮਿਲੀ ਹੋਣੀ ਹੈ ਕਿ ਇਸ ਵਾਰ بارش ਜਾਂ ਪਹਾੜਾਂ ਦੇ ਵਿੱਚ ਜਾਂ ਸਟੇਟ ਦੇ ਵਿੱਚ بارش ਜਿਹੜੀ ਆ ਉਹ ਵੱਧ ਆ ਰਹੀ ਹੈ ਤੇ ਇਹਨਾਂ ਨੂੰ ਡਰੇਨਾਂ ਦੀ ਸਾਫ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ ਗਿਆ ਤੇ ਹੋਰ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਨਹੀਂ ਕੀਤੇ ਗਏ ਜਿਹਦਾ ਨਤੀਜਾ ਜਿਹੜਾ ਉਹ ਐਡਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਉਹ ਸਾਨੂੰ ਮਿਲਿਆ ਕਲ ਪ੍ਰਧਾਨ ਮੰਤਰੀ ਇਥੇ ਲਾ ਕਰਕੇ ਕਹਿੰਨੇ ਇਸ ਤਰ੍ਹਾਂ ਤੁਸੀਂ ਸੰਤੁਸ਼ਟ ਹੋ ਵੀ ਜਿਹੜਾ ਬਿਲਕੁਲ ਵੀ ਨਹੀਂ ਸਾਡੇ 4 ਲੱਖ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਹੈ ਉਹ ਖਰਾਬ ਹੋਈ ਹੈ ਤੇ ਹਿਮਾਚਲ ਅਸੀਂ ਸਾਡੇ ਪੈਰਲਲ ਹੈ ਹਿਮਾਚਲ ਹੈ ਹਿਮਾਚਲ ਨੂੰ 1500 ਕਰੋੜ ਦਿੱਤਾ ਠੀਕ ਹੈ ਨੁਕਸਾਨ ਉੱਥੇ ਵੀ ਹੋਇਆ ਪੰਜਾਬ ਜਿਹੜਾ ਹੈ ਉਹ ਵੱਡਾ ਕੰਟ੍ਰਿਬਿਊਟ ਕਰਦਾ ਹੈ ਕੰਟਰੀ ਦੇ ਜੀਡੀਪੀ ਐਗਰੀਕਲਚਰ ਜਿਹੜੀ ਸਾਡੀ ਜੀਡੀਪੀ ਉਹਦੇ ਵਿੱਚ ਕਹਦਗੇ ਕਿ 4.88 ਲੱਖ ਕਰੋੜ ਰੁਪਈਆ ਜਿਹੜਾ ਹੈ ਪੂਰੇ ਹਿੰਦੁਸਤਾਨ ਤੋਂ ਖੇਤੀ ਚੋਂ ਆਉਂਦਾ ਹੈ ਤੇ 68320 ਕਰੋੜ ਕੱਲਾ ਪੰਜਾਬ ਦਿੰਦਾ ਹੈ ਮਤਲਬ 14% ਬਣਦਾ ਹੈਗਾ ਤੇ ਇਥੇ ਜੇ ਝਾੜ ਵੱਧ ਹੁੰਦਾ ਹੈ ਕਿल्ले ਮਗਰ ਜੇ ਅਸੀਂ ਮਾਣਾਂ ਦੇ ਕਰੀਬ 90 ਮਣ ਦੇ ਕਰੀਬ ਝਾੜ ਹੁੰਦਾ ਤੇ ਖਰਚੇ ਵੀ ਬਹੁਤ ਜ਼ਿਆਦੇ ਹੁੰਦੇ ਆ ਕਿ ਜਿਹੜੀਆਂ ਦੂਜੀਆਂ ਸਟੇਟਾਂ ਉੱਥੇ ਹੁਣ ਜੇ ਝਾੜ ਜਿਹੜਾ ਹੈਗਾ 10 ਮਾਣ ਹੁੰਦਾ ਤੇ ਖਰਚਾ ਵੀ ਜਿਹੜਾ ਹੈ ਉਹ 1000 2000 ਹੀ ਹੁੰਦਾ ਹੈਗਾ ਤੇ ਇਹ ਜਦੋਂ ਰਾਹਤ ਦਿੰਦੇ ਆ ਤੇ ਉਦੋਂ ਇਹ ਜਿਹੜੀਆਂ ਦੂਜੀਆਂ ਸਟੇਟਾਂ ਦੀਆਂ ਉਹਨੂੰ ਦੇਖ ਲੈਂਦੇ ਆ ਕਿ 10 ਮਾਣ ਝਾੜ ਹੈ ਤੇ 1000 2000 ਖਰਚਾ ਹੈ ਇਸ ਕਰਕੇ 5-7000 ਰੁਪਏ ਦੇ ਦੋ ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਤੇ ਝਾੜ ਬਹੁਤ ਜ਼ਿਆਦਾ ਹੈ ਤੇ ਖਰਚੇ ਵੀ ਬਹੁਤ ਜ਼ਿਆਦਾ ਹੈ ਤੇ ਉਸ ਹਿਸਾਬ ਦੇ ਨਾਲ ਜਿਹੜਾ ਹੈ ਇਹ 1600 ਕਰੋੜ ਰੁਪਏ ਜਿਹੜਾ ਬਿਲਕੁਲ ਮਾਈਨਰ ਹੈ ਜਿੰਦਰ ਜੀ ਤੁਸੀਂ ਇਸ ਗੰਧੀ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮਿਹਰਬਾਨ ਸਰਕਾਰ ਦੀ ਕੋਈ ਤਸਰ ਆਪਸ ਦੇ ਵਿੱਚ ਜਾਂ ਹਾਂ ਉਹਦਾ ਵੀ ਨਿਖਾਨ ਜਿਹੜਾ ਵਾ ਜੇ ਚੱਲਣਾ ਪਿਆ ਪੰਜਾਬੀ ਨੂੰ ਇਸ ਰੂਪ ਚ ਇਹਨਾਂ ਘੱਟ ਨਹੀਂ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਿਲੇਸ਼ਨ ਹੋਣਾ ਬੜਾ ਜ਼ਰੂਰੀ ਹੈ ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਲੇਸ਼ਨ ਦੀ ਜਿਹੜੀ ਆ ਉਹ ਘਾਟ ਹੈ ਅ ਜਾਂ ਕਹਿ ਦੋ ਕਿ ਈਗੋ ਐ ਪ੍ਰੋਬਲਮ ਹੈਗੀ ਇਹ ਵੱਡੀ ਈਗੋ ਪ੍ਰੋਬਲਮ ਹੈਗੀ ਆ ਜਿਹਦਾ ਖਮਿਆਜ਼ਾ ਪੰਜਾਬ ਉੱਤੇ ਰਿਹਾ ਚ ਕਾਲੀ ਗੱਲ ਬਾਤ ਕਰਦੇ ਮਗੇ ਉਹ ਅੰਡਰ ਨੇ ਛਰੇ ਆ ਪਾਤਲ ਸਾਹਿਬ ਦਿੰਦੇ ਲੋਕ ਨੂੰ ਪੈਸੇ ਨਿਕ ਦਿੰਦੇ ਨੇ ਤੇਲ ਉਹਨਾਂ ਕੋਲੇ ਜਿਆਦੇ ਹੈ ਜੀ ਤੇ ਵੰਡ ਰਹੇ ਹੈ ਜੀ ਤੁਸੀਂ ਵੰਡ ਰਹੇ ਹੋ ਕਿਹੜੀ ਤੇ ਅਹੀ ਕਿਹੜੇ ਸਰਮਾਇਦਾਰਾਂ ਜੀ ਜਾਂ ਸਾਡੇ ਕੋਲ ਕਿਹੜਾ ਮਤਲਬ ਹੋਟਲਾਂ ਦਾ ਤੇ ਦੂਜਾ ਤੀਜਾ ਦਾ ਪੈਸਾ ਹੈਗਾ ਜੀ ਸਾਡੇ ਕੋਲੇ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਉਹ ਹੀ ਹੈ ਜੀ ਕਿ ਕਿਸਾਨਾਂ ਦੀ ਮਦਦ ਕਰ ਰਹੇ ਨਿਕਦੇ ਦੇ ਕੇ ਜੀ ਠੀਕ ਹੈ ਲੈ ਲੈਣੇ ਚਾਹੀਦੇ ਕਿਸਾਨਾਂ ਨੂੰ ਕਿਉਂਕਿ ਉਹ ਜਿਆਦਾ ਪੈਸਾ ਹੋਟਲਾਂ ਦਾ ਅਗਰ ਜਿਹੜਾ ਅਗਰਬਾਨੀ ਵਿੱਚ ਜਾ ਰਹੀ ਹੈ ਪੀਟੀਸੀ ਚੈਨਲ ਰਾਏ ਵਿਦੇਸ਼ਾਂ ਤੋਂ ਉਹ ਪੈਸਾ ਹੈ ਲੈ ਲੈਣਾ ਚਾਹੀਦਾ ਲੋਕਾਂ ਨੂੰ ਠੀਕ ਹੈ ਨਹੀਂ ਜੀ ਜਿਹੜਾ ਨਹੀਂ ਦੇ ਡਿਲੇ ਹੋ ਗਿਆ ਪੰਜਾਬ ਨੂੰ ਲੈ ਕੇ ਵਿਤਕਰੇ ਦੀ ਗੱਲ ਹੋ ਰਹੀ ਹੈ ਇਸ ਬਾਰੇ ਵਿਤਕਰੇ ਬਾਰੇ ਵੀ ਸਿਆਸਤ ਹੋ ਰਹੀ ਹੈ ਕਿਹਨਾਂ ਹੈ ਪਹਿਲਾਂ ਤਾਂ ਪੰਜਾਬ ਰੌਲਾ ਪਾਉਂਦਾ ਸੀ ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਾ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤਕੇ ਵੀ ਵਿਤਕਰਾ ਹੋ ਜਾਏਗਾ ਕਾ 1600 ਕਰੋੜ ਰੁਪਇਆ ਜਿਹੜੀ ਰਾਸ਼ੀ ਦਿੱਤੀ ਗਈ ਹੈ ਜੇ 1700 ਪਿੰਡਾਂ ਦਾ ਨੁਕਸਾਨ ਹੋਇਆ 1700 ਪਿੰਡਾਂ ਦਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਬਰਬਾਦ ਹੋਇਆ ਤੇ ਇਹਦੇ ਹਿਸਾਬ ਨਾਲ ਇੱਕ ਪਿੰਡ ਨੂੰ ਜਿਹੜਾ ਅਸੀਂ 90 ਲੱਖ ਰੁਪਇਆ ਬਣਦਾ ਤੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਸੜਕ ਜਿਹੜੀ ਹੈ ਨਾ ਅਸੀਂ 90 ਲੱਖ ਰੁਪਏ ਦੇ ਵਿੱਚ 1 ਕਿਲੋਮੀਟਰ ਵੀ ਨਹੀਂ ਬਣਦੀਗੀ ਮੁਕੰਮਲ ਹੁੰਦੀ ਤੇ ਇੰਨਾ ਵੱਡਾ ਸੜਕਾਂ ਦਾ ਜਿਹੜਾ ਟੁੱਟ ਭੱਜ ਹੋਈ ਐ ਸਕੂਲਾਂ ਦੀ ਟੁੱਟ ਭੱਜ ਹੋਈ ਐ ਲੋਕਾਂ ਦੇ ਘਰਾਂ ਦੀ ਟੁੱਟ ਭੱਜ ਹੋਈ ਐ ਦੁਕਾਨਾਂ ਦੀ ਟੁੱਟ ਭੱਜ ਹੋਈ ਐ ਕਾਰੋਬਾਰਾਂ ਦੀ ਹੋਈ ਐ ਕਿਸਾਨ ਕਿਸਾਨ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਇਹ ਕਿੰਨਾ ਮਤਲਬ ਨੁਕਸਾਨ ਹੈ ਤੇ ਉਹਦੇ ਮੁਕਾਬਲੇ ਤਾਂ 1600 ਕਰੋੜ ਨਹੀਂ ਆ ਕੁਝ ਵੀ ਨਹੀਂ ਤੁਸੀਂ ਜਿਹੜੀ ਪਾਰਟੀ ਆ ਮੰਤਰੀ ਸਾਹਿਬ ਨੇ ਕਿਹਾ ਜੀ ਮੈਂ ਕਹਾਂ ਜੀ 100 100 ਲੱਖ 800 100 ਤੇ ਮੋਦੀ ਜੀ ਕਹਿੰਦੇ ਆਪ ਕੋ ਕਹਿੰਦੀ ਨਹੀਂ ਆਤੀ ਹੋਗਾ ਤਾਂ ਮੇਰੀ ਰਿਸਲਟ ਕਿੰਦੀ ਪੰਜਾਬੀ ਕਦਰ ਮਿਲਪਾ ਨਹੀਂ ਨਹੀਂ ਤਾਂ ਇਸ ਤਰ੍ਹਾਂ ਦੀ ਸਲਮਾਨ ਜਨਕ ਭਾਸ਼ਾ ਜਿਹੜੀ ਹੈ ਜੇ ਮੈਨੂੰ ਨਹੀਂ ਪਤਾ ਕਿ ਇਸ ਤੇ ਮਲ ਹੋਈ ਐ ਕਿੰਨੀ ਦੇਸ਼ ਦਾ ਪ੍ਰਧਾਨ ਮੰਤਰੀ ਹੈ ਇੱਕ ਮੰਤਰੀ ਹੈ ਤੇ ਦੋਨਾਂ ਦਰਮਿਆਨੀ ਪਾਸ਼ਾ ਜਿਹੜੀ ਹੈ ਉਹ ਬਲੀ ਪੋਲਿਟਿਕਲੀ ਬੜੀ ਇੱਜ਼ਤ ਵਾਲੀ ਹੋਣੀ ਚਾਹੀਦੀ ਹੈ ਤੁਹਾਡੀ ਆਪਣੀ ਪਾਰਟੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਾਟੇ ਜਿਹੜੇ ਕਲੈਕਟ ਕੀਤੇ ਜਾਣ ਸਾਡੇ ਵਲੰਟੀਅਰ ਸਾਡੇ ਵਰਕਰਸ ਡਾਟੇ ਇਕੱਠੇ ਕਰ ਰਹੇ ਆ ਤੇ 10 ਕਰੋੜ ਰੁਪਇਆ ਰਕੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਸਾਡੀ ਪਾਰਟੀ ਬੰਦੋ ਉਹਦਾ ਵੀ ਜਿਹੜਾ ਵੰਡਣ ਕੀਤਾ ਜਾਊਗਾ ਰਵੀਂਦਰ ਸਿੰਘ ਸਾਡੀ ਪਾਰਟੀ ਦੇ ਵਿੱਚ ਨੇ ਚੰਡੀਗੜ੍ਹ ਤੋਂ ਉਹਨਾਂ ਨੇ ਵੀ ਸਾਨੂੰ ਕਾਫੀ ਪੈਸਾ ਦੇਣ ਦਾ ਜਿਹੜਾ ਹੈ ਵਚਨ ਕੀਤਾ ਹੈ ਤਾਂ ਅਸੀਂ ਚਾਹੁੰਦੇ ਕਿ ਡਾਟੇ ਕਲੈਕਟ ਕਰਕੇ ਇਹ ਨੁਕਸਾਨ ਦੀ ਪਰਪਾਈ ਜਿਹੜੀ ਹੈ ਇਹ ਕੀਤੀ ਜਾਏ ਔਰ ਲੰਬਾ ਸਮਾਂ ਇਸ ਸਵਾਮਾ ਜਾਰੀ ਰੱਖੀਏ ਜਾਨ ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਉਠਣੀ ਖੜੋਂਦੇ ਜਾਂ ਆਤਮ ਨਿਰਭਰ ਨਹੀਂ ਹੋ ਜਾਂਦੇ ਤਾਂ ਉਹਦੇ ਲਈ ਅਸੀਂ ਜਿਵੇਂ ਹੁਣ ਡੀਜ਼ਲ ਦੀ ਲੋੜ ਪੈਗੀ 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਦੇਣ ਦਾ ਜਿਹੜਾ ਹੈਗਾ ਉਹ ਮਤਲਬ ਪਾਇਆ ਇੱਕ ਲੱਖ ਡੀਜ਼ਲ ਜਿਹੜਾ ਦੇਣਾ ਚਾਹੀਦਾ ਲੀਟਰ ਇਸ ਤੋਂ ਇਲਾਵਾ ਜਿਹੜੇ ਘਰਾਂ ਦੀ ਟੁੱਟ ਭੱਜ ਗਈ ਹੈ ਉਹਦੀ ਮੁਰੰਮਤ 'ਚ ਵੀ ਆਪਦਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਮੈਂ ਪਹਿਲਾਂ ਕਹਿ ਦਿਆਂ ਕਿ ਅਸੀਂ ਤਾਂ ਵਰਕਰਾਂ ਤੋਂ ਇਕੱਠੇ ਕਰਨੇ ਨੇ ਪੈਸੇ ਜਿਹੜੇ ਸਾਡੇ ਵਰਕਰਸ ਨੇ ਜਾਂ ਜਿਹੜੇ ਸਾਡੇ ਉਹਨਾਂ ਤੋਂ ਅਸੀਂ ਇਕੱਠੇ ਕਰਕੇ ਅਸੀਂ ਸਹਿਯੋਗ ਦੇਣਾ ਹੈ ਕੋਈ ਅਸੀਂ ਰਾਜੇ ਨਹੀਂ ਕੋਈ ਅਸੀਂ ਸਰਮਾਇਦਾਰ ਨਹੀਂ ਹੈ ਅਕਾਲ ਪੁਰਖ ਨੇ ਜਿੰਨੀ ਸਾਨੂੰ ਝੋਲੀ ਸੇਵਾ ਪਾਈ ਹੈ ਸਮਰੱਥਾ ਪਾਈ ਹੈ ਉਹਦੇ ਮੁਤਾਬਕ ਅਸੀਂ ਅੱਗੇ ਸੇਵਾ ਕਰਾਂਗੇ ਸਾਰਿਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਪ੍ਰਧਾਨ ਸਾਹਿਬ ਦੇ ਔਨਤੇ ਬਾਰਡਰ ਤੇ ਤੇਰਾਬਾਬਾ ਨਾਨਕ ਤੁਸੀਂ ਪਹੁੰਚੇ ਹੋ ਤਾਂ ਜਾਦਰ ਜੀ ਨੇ ਆਪਣੀ ਗੱਲ ਜਿਹੜੀ ਆ ਤੁਹਾਡੇ ਸਾਹਮਣੇ ਸਾਰੀ ਡਿਟੇਲ ਰੱਖੀ ਆ ਮੇਰੀ ਇੱਕ ਬੇਨਤੀ ਆ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹੜ ਆਇਆ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਤੇ ਪੰਚਾਇਤ ਦੀ ਜ਼ਮੀਨ ਕੋਈ 50000 ਤੇ ਠੇਕੇ ਤੇ ਗਈ ਆ ਕੋਈ 70000 ਤੇ ਗਈ ਆ ਔਰ ਲੋਕਾਂ ਨੇ ਦੋ-ਦੋ 20-20 25-25000 ਰੁਪਏ ਤੇ ਖਰਚ ਵੀ ਕੀਤਾ 70 70 80 80000 ਲੋਕਾਂ ਦਾ ਖਰਚ ਆਇਆ ਤੇ ਉਹ ਡੁੱਬ ਗਿਆ ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ ਮੈਂ ਉਹਦੀ ਗੱਲ ਕਰਨ ਦਿਆਂ 1200 ਕਿਲਾ ਤੇ ਕੱਲੇ ਤੁਹਾਡੇ ਕਲਾਂੌਰ ਚ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਇਸ ਸੇ ਤੋਂ 3-400 ਕਿੱਲਾ ਸਰਾਮਾਂ ਦੀ ਆ ਸਾਡੇ ਗਰਦਾਸਪੁਰ ਦੇ ਲਾਗੇ ਲਾਗੇ 2000 ਦੀ ਆ ਤੇ ਮਤਲਬ 4-500 ਕਿੱਲਾ ਜ਼ਮੀਨ ਘਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ ਅਸੀਂ ਬੇਨਤੀ ਕਰਦੇ ਆ ਤੇ ਜਦ ਮੁਆਵਜ਼ਾ ਵਾਪਸ ਕਰੋ ਨਹੀਂ ਤੇ ਇੱਕ ਸਾਲ ਲਈ ਆਉਣ ਵਾਲੇ ਸਾਲ ਲਈ ਫੋਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਵੇਚਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਇੱਕ ਨੰਬਰ 2 ਜਿਹੜਾ ਆ 4-4000 ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਰੇ ਗਿਆ ਜਨਾ ਜਿਨ੍ਹਾਂ ਦੀਆਂ ਗਈਆਂ ਨੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ 10-10 ਕਰੋੜ ਦਿੱਤਾ 10-10 ਲੱਖ ਦਿੱਤਾ ਜਿਹੜੇ ਆਪ ਜਿਨ੍ਹਾਂ ਨੇ ਸੁਇਸਾਈਡ ਕੀਤਾ ਮਾਰੀ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ ਉਹਨਾਂ ਨੂੰ ਤੁਸੀਂ 4-4 ਲੱਖ ਦੇ ਦਿਓ ਘਟੋ ਘਟੋ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ 10-10 ਲੱਖ ਹੋਣਾ ਚਾਹੀਦਾ ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਕੋਈ ਗਏ ਸੋ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਆ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਨਿਰੀਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿਰੀ ਦਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਉੱਥੇ ਜਿਹੜੇ ਬੱਚੇ ਪੜਦਿਆ ਉਹਨਾਂ ਦੀ ਕੀ ਹਾਲਤ ਆ ਉਥੋਂ ਦਾ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ ਪ੍ਰਧਾਨ ਆਪਣੇ ਨੂੰ ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਣਚ ਲੋੜ ਹੋਊਗੀ ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹਚਾਵਾਂਗੇ ਜਿੱਥੇ ਖਾਦ ਦੀ ਲੋੜ ਹੋਊ ਖਾਦ ਪਚਾਵਾਂਗੇ ਜਿੱਥੇ ਬੀਜਾਂ ਦੀ ਲੋੜ ਹੋਊ ਬੀ ਪਚਾਵਾਂਗੇ ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ ਜਿੱਥੇ ਬੱਚਿਆਂ ਦੀ ਸਕੂਲਾਂ ਵਾਲੇ ਬੱਚਿਆਂ ਦੀਆਂ ਗਰੀਬਾਂ ਦੀਆਂ ਪਤਾਬਾਂ ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦੇਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜਿੱਥੇ ਜਿੱਥੇ ਲੋੜ ਹੋਊਗੀ ਜਿੱਥੇ ਕੋਈ ਪਚਾਉਣਾ ਹੋਇਆ ਚਾਰਾ ਪਚਾਉਣਾ ਹੋਇਆ ਹਾਲੀ ਤੱਕ ਉਹ ਵੀ ਪਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ ਦਸਾਂ ਨਾ ਦੀ ਕਿਰਤ ਹੈ ਉਹ ਉਹਦਾ ਸਹੀ ਇਸਤੇਮਾਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ ਅਸੀਂ ਤਾਂ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਸਿਹਤਾਂ ਲੋਕ ਸਾਡੇ ਨਾਲ ਆ ਜਿਹੜੇ ਲੋਕਾਂ ਨੂੰ ਹਮਦਰਦੀ ਆ ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ ਦੂਜਿਆਂ ਕੋਲ ਤੇ ਪੀਟੀਸੀ ਚੈਨਲ ਵੀ ਨੇ ਕਈ ਕੋਝਾ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਹੋਟਲ ਵੀ ਬڑے ਬڑے ਵੱਡੇ ਨੇ ਉਹਨਾਂ ਕੋਲ ਸ਼ਰਮਣੀ ਕਮੇਟੀ ਦਾ ਵੀ ਬੜਾ ਮਾਲ ਆ ਇਸ ਕਰਕੇ ਅਸੀਂ ਉਹਨਾਂ ਨਾਲ ਕੋਈ ਕੰਪੈਰੀਸਨ ਤਾ ਨਹੀਂ ਕਰ ਸਕਦੇ ਉਹ ਰੋਲਾ ਜ਼ਿਆਦਾ ਪਾਉਂਦੇ ਹੁੰਦੇ ਆ ਤਾਂ ਕੰਮ ਘੱਟ ਕਰਦੇ ਹੁੰਦੇ ਆ ਅਸੀਂ ਰੋਲਾ ਪਾਉਣ ਵਾਲੇ ਹੈ ਨਹੀਂ ਅਸੀਂ ਕੰਮ ਕਰਕੇ ਦੱਸਾਂਗੇ